ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅੱਜ ਫੇਰ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ। ਬਾਈ ਜੀ, ਇਹ ਜਿਹੜੀ ਵੀਡੀਓ ਹੈ ਸਪੈਸ਼ਲ ਆਪਾਂ ਦੁਕਾਨਦਾਰ ਰੀਸੇਲਰ ਵਾਸਤੇ ਲੈ ਕੇ ਆਏ ਹਾਂ। ਬਾਈ ਜੀ, ਬਹੁਤ ਹੀ ਵਧੀਆ ਮਾਲ ਤੇ ਵਧੀਆ ਭਾਅ ਨਾਲ, ਸਸਤਾ, ਵਧੀਆ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਲੈ ਕੇ ਆਏ ਹਾਂ ਬਾਈ ਜੀ ਆਪਾਂ। ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਆ ਕਰੋ ਤਾਂ ਕਿ ਬਾਈ ਤੁਹਾਨੂੰ ਸਾਰੀ ਕੁਆਲਿਟੀ ਦਾ, ਰੇਟ ਦਾ ਤੇ ਉਹਦਾ ਸਾਰਾ ਤੁਹਾਨੂੰ ਪਤਾ ਲੱਗ ਸਕੇ। ਜਿਹੜਾ ਆਪਣਾ ਬਾਈ ਜੀ ਲੋਕੇਸ਼ਨ ਹੈ, ਇਹ Manjinder cloth house, ਪਿੰਡ maiser khana, ਜ਼ਿਲ੍ਹਾ Bathinda ਹੈ ਵੀਰ ਜੀ ਆਪਣਾ। ਇਹ ਪਿੰਡ ਮੌੜ ਮੰਡੀ ਦੇ ਕੋਲ ਹੈ ਜੀ maiser khana, ਜਿੱਥੇ ਆਪਣਾ Manjinder cloth house ਦਾ ਸ਼ੋਰੂਮ ਹੈ ਬਾਈ ਜੀ। ਬਾਈ ਜੀ, ਪੂਰੇ ਵਧੀਆ ਗੌਰ ਨਾਲ ਵੀਡੀਓ ਸੁਣਿਓ। ਇਹ ਰੀਸੇਲਰ ਦੁਕਾਨਦਾਰਾਂ ਵਾਸਤੇ ਹੈ ਬਾਈ ਜੀ, ਜਿਹੜਾ ਹੋਲਸੇਲ ਦਾ ਕੰਮ ਕਰਦੇ ਆ ਉਹਨਾਂ ਵਾਸਤੇ ਹੈ ਬਾਈ ਜੀ। ਜਿੰਨਾ ਮਰਜ਼ੀ ਮਾਲ ਲੈ ਲਓ, ਵੱਡੀ ਕੁਆਂਟੀਟੀ 'ਚ ਮਾਲ ਦੇਵਾਂਗੇ ਬਾਈ ਜੀ, ਪੂਰਾ ਵਧੀਆ ਭਾਅ ਨਾਲ ਦੇਵਾਂਗੇ। ਤੇ ਜੇ ਕਿਸੇ ਨੂੰ ਲੋੜ ਹੋਵੇ ਬਾਈ ਜੀ, ਸਕਰੀਨ ਤੇ ਆਪਣਾ ਨੰਬਰ ਚੱਲਦਾ, ਇੱਕ ਵਾਰੀ ਜ਼ਰੂਰ ਸਾਡੇ ਨਾਲ ਵਾਸਤਾ ਕਰ ਲਿਓ ਬਾਈ। ਜਿੰਨੀ ਕੋਈ ਵੱਡੀ ਕੁਆਂਟੀਟੀ 'ਚ ਮਾਲ ਲਊਗਾ ਬਾਈ ਜੀ, ਉਨੇ ਹੀ ਹੋਰ ਸਸਤਾ, ਵੀਡੀਓ ਨੂੰ ਵੀ ਸਸਤਾ ਲਾ ਸਕਦੇ ਆ ਬਾਈ ਜੀ। ਉਹ ਕੁਆਂਟੀਟੀ ਦੇ ਹਿਸਾਬ ਤੇ ਜਿੰਨਾ ਕੋਈ ਵੱਧ ਮਾਲ ਲੈ ਲਊਗਾ ਬਾਈ ਜੀ, ਓਨਾ ਆਪਾਂ ਹੋਰ ਵੀ ਸਸਤਾ ਲਾ ਸਕਦੇ ਆ। ਤੇ ਬਾਈ ਜੀ, ਵੀਡੀਓ ਆਪਾਂ ਸਟਾਰਟ ਕਰਦੇ ਹਾਂ। ਸ਼ੇਅਰ ਤੇ ਇੱਕ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਆ ਕਰੋ। ਆਹ ਦੇਖੋ ਬਾਈ ਜੀ, ਨਵਾਂ ਸਟਾਫ ਆਇਆ ਆਪਣੇ ਕੋਲੇ, ਬਹੁਤ ਹੀ ਸੋਹਣਾ ਕੱਪੜਾ ਹੈਗਾ ਬਾਈ ਜੀ ਤੇ ਇੱਕ ਨੰਬਰ ਕੁਆਲਿਟੀ ਦਾ। ਕੋਈ ਇਹਦਾ ਬਾਈ ਜੀ ਰੰਗ ਫੇਟ ਨਹੀਂ ਹੈਗਾ, ਕੋਈ ਇਹ ਤੇ ਬੁਰ ਨਹੀਂ ਆਉਂਦਾ, ਬਹੁਤ ਹੀ ਵਧੀਆ ਟੌਪ ਦਾ ਕੱਪੜਾ ਹੈ। ਪੰਜ ਮੀਟਰ ਦੀ ਕੱਟ ਦੇਵਾਂਗੇ ਬਾਈ ਜੀ, ਆਲ ਓਵਰ ਕੱਪੜਾ ਪੰਜ ਮੀਟਰ ਦੀ ਕੱਟ ਦੇਵਾਂਗੇ ਬਾਈ ਜੀ। ਕਿੰਨਾ ਸੋਹਣਾ ਦੇਖੋ ਡਿਜ਼ਾਈਨ, ਦੇਖੋ ਕਿੱਡੇ ਸੋਹਣੇ ਆਏ ਆ ਬਾਈ ਜੀ। ਇਹ ਬਰਬਰੀ ਦੇ, ਟੈਬੀ ਦੇ ਤੇ ਬਾਈ ਜੀ ਇਹ ਆਡੀ ਦੇ ਡਿਜ਼ਾਈਨ ਬਾਈ ਜੀ ਕੱਢੇ ਹੋਏ ਸਾਰੇ। ਇਹ ਬਹੁਤ ਹੀ ਸੋਹਣੇ ਡਿਜ਼ਾਈਨ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਬਹੁਤ ਹੀ ਸੋਹਣਾ ਮੁਲਾਇਮ ਹੈ ਕੱਪੜਾ, ਬਹੁਤ ਵਧੀਆ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਕੱਟ ਪੰਜ ਪੰਜ ਮੀਟਰ ਦੀ ਆਪਾਂ ਕੱਟੀ ਹੋਈ ਹੈ ਬਾਈ ਜੀ। ਜਿੰਨੀ ਲੋੜ ਆ ਬਾਈ ਜੀ, ਸੌ ਦੋ ਸੌ ਸੂਟ ਭਾਵੇਂ ਪੰਜ ਸੌ ਸੂਟ ਲੈ ਲਓ ਬਾਈ ਜੀ, ਆਪਾਂ ਪੰਜ ਸੌ ਸੂਟ ਵੀ ਦੇ ਸਕਦੇ ਹਾਂ, ਜਿੰਨਾ ਮਰਜ਼ੀ ਲੈ ਲਓ ਮਾਲ। ਜਿੰਨਾ ਬਾਈ ਜੀ ਵੱਡੀ ਕੁਆਂਟੀਟੀ 'ਚ ਮਾਲ ਲਓਗੇ ਬਾਈ ਜੀ, ਓਨੇ ਹੀ ਥੱਲੇ ਨੂੰ ਤੁਰਿਆ ਆਊਗਾ। ਇੱਕ ਵਾਰੀ ਜ਼ਰੂਰ ਆਪਣੇ ਨਾਲ, ਜੇ ਕਿਸੇ ਨੇ ਵੱਡੀ ਕੁਆਂਟੀਟੀ 'ਚ ਮਾਲ ਲੈਣਾ, ਇੱਕ ਵਾਰੀ ਜ਼ਰੂਰ ਆਪਣੇ ਨਾਲ ਰਾਬਤਾ ਕਾਇਮ ਕਰ ਲਿਓ ਬਾਈ ਜੀ। ਬਹੁਤ ਹੀ ਜਮਾ ਐਨੀ ਕੁ ਲੈਸ ਲਾ ਸਕਦੇ ਆ ਬਾਈ ਜੀ, ਬਹੁਤ ਹੀ ਜ਼ਿਆਦੇ। ਇੱਕ ਨੰਬਰ ਡਿਜ਼ਾਈਨ ਹੈ ਜੀ, ਡਿਜ਼ਾਈਨ ਬਹੁਤ ਸੋਹਣੇ ਆ ਇਹਦੇ ਵਿੱਚ। ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ ਤੁਸੀਂ, ਡਿਜ਼ਾਈਨ ਉਨੇ ਮਿਲ ਜਾਣਗੇ ਜੀ। ਕਰੋ ਚੈੱਕ ਬਾਈ ਜੀ, ਦੇਖੋ ਕਿੰਨੇ ਸੋਹਣੇ ਡਿਜ਼ਾਈਨ ਹੈ ਜੀ, ਬਹੁਤ ਹੀ ਸੋਹਣੇ ਡਿਜ਼ਾਈਨ ਹੈ, ਵਧੀਆ ਕੁਆਲਿਟੀ ਦਾ ਕੱਪੜਾ ਜੀ, ਇੱਕ ਨੰਬਰ ਕੁਆਲਿਟੀ। ਦੇਖੋ ਬਾਈ ਜੀ, ਕਿੰਨੀ ਸੋਹਣੀ ਕੁਆਲਿਟੀ ਹੈ, ਦੇਖੋ ਬਾਈ ਜੀ। ਆਡੀ ਦੇ ਡਿਜ਼ਾਈਨ ਕੱਢੇ ਹੋਏ ਆ ਬਾਈ ਜੀ, ਬਹੁਤ ਹੀ ਸੋਹਣੇ ਡਿਜ਼ਾਈਨ ਆਡੀ ਦੇ ਕੱਢੇ ਹੋਏ ਆ। ਇੱਕ ਨੰਬਰ ਕੁਆਲਿਟੀ ਦਾ ਕੱਪੜਾ, ਦੇਖੋ ਕਿੰਨੇ ਸੋਹਣੇ ਡਿਜ਼ਾਈਨ ਹੈ ਜੀ।
ਆਹ ਦੇਖੋ ਬਾਈ ਜੀ, ਕੱਲਾ ਕੱਲਾ ਡਿਜ਼ਾਈਨ ਬਾਈ ਜੀ ਬਹੁਤ ਹੀ ਸੋਹਣਾ। ਦਸ ਕੁ ਡਿਜ਼ਾਈਨ ਆਪਣੇ ਕੋਲ ਹੈਗੇ ਆ ਬਾਈ ਜੀ। ਆਹ ਦੇਖੋ, ਹਜੇ ਆਪਾਂ ਕਟਿੰਗ ਨਹੀਂ ਹੋਈ ਦੀ ਇਹਦੀ। ਐ ਲੈਂਪ ਆਉਂਦੇ ਆ ਬਾਈ ਜੀ ਬਣੇ ਬਣਾਏ, ਜਿੰਨਾ ਮਰਜ਼ੀ ਲੋੜ ਆ ਬਾਈ ਜੀ ਓਨਾ ਹੀ ਲੈ ਸਕਦਾ। ਕੱਪੜਾ ਬਹੁਤ ਵਧੀਆ ਹੈ, ਪਾਉਣਾ ਤੇ ਹੰਢਾਉਣ ਵਾਲਾ ਕੱਪੜਾ ਬਾਈ ਜੀ, ਕੋਈ ਇਹਦੇ 'ਚ ਫਾਲਟ ਨਹੀਂ, ਕੋਈ ਖਰਾਬੀ ਨਹੀਂ, ਕੁਛ ਨਹੀਂ। ਬਹੁਤ ਹੀ ਸੋਹਣਾ ਕੁਆਲਿਟੀ ਦਾ ਕੱਪੜਾ ਜੀ, ਹੌਲਾ ਫੁੱਲ ਵਰਗਾ ਜੀ ਕੱਪੜਾ, ਕੋਈ ਐ ਨਹੀਂ ਹੈਗਾ ਵੀ ਸਿੰਥੈਟਿਕ ਮਾਲ ਨਹੀਂ ਹੈਗਾ ਬਾਈ ਜੀ। ਦੇਖੋ ਕਿੰਨਾ ਸੋਹਣਾ ਕੱਪੜਾ, ਕਿੰਨਾ ਸੋਹਣਾ ਡਿਜ਼ਾਈਨ ਹੈ ਬਾਈ ਜੀ। ਆਹ ਦੇਖੋ, ਪੋਲਾ ਰੂੰ ਵਰਗਾ ਕੱਪੜਾ ਜੀ, ਉਹ ਨਹੀਂ ਹੈਗਾ ਸਿੰਥੈਟਿਕ ਮਾਲ ਨਹੀਂ ਹੈਗਾ ਬਾਈ ਜੀ, ਪੋਲਾ ਹੈ ਕੱਪੜਾ ਰੂੰ ਵਰਗਾ ਵਧੀਆ। ਜਿਹੜੀ ਇਹਦੀ ਕੱਟ ਹੋਊ ਬਾਈ ਜੀ, ਉਹ ਵੀ ਪੰਜ ਮੀਟਰ ਦੀ ਕੱਟ ਦੇਵਾਂਗੇ ਆਪਾਂ, ਘੱਟ ਨਹੀਂ ਦਿੰਦੇ ਬਾਈ ਜੀ। ਜਿਹੜਾ ਬਾਈ ਜੀ ਇਹਦਾ ਰੇਟ ਹੈ, ਇਹਦਾ ਰੇਟ ਬਾਈ ਜੀ ਜੇ ਕੱਲਾ ਕੱਲਾ ਲੈਣਾ ਤਾਂ ਦੋ ਸੌ ਰੁਪਏ ਦਾ ਸੂਟ ਹੈ ਜੀ। ਜੇ ਬਾਈ ਜੀ ਦੋ ਲੈ ਲਓਗੇ ਤਾਂ ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ ਬਾਈ ਜੀ। ਜੇ ਬਾਈ ਜੀ ਹੋਰ ਵੱਡੀ ਕੁਆਂਟੀਟੀ 'ਚ ਮਾਲ ਲੈ ਲਓਗੇ ਬਾਈ ਜੀ, ਹੋਰ ਥੱਲੇ ਨੂੰ ਆਊਗਾ। ਆਪਾਂ ਫੋਨ ਤੇ ਗੱਲ ਕਰ ਲਿਓ ਬਾਈ ਜੀ, ਫੋਨ ਤੇ ਵਧੀਆ ਆਪਾਂ ਨੂੰ ਪਤਾ ਲੱਗ ਜੂ ਇਹ ਕੀ ਰੇਟ ਲੱਗਦਾ, ਕਿੱਡੀ ਕੁਆਂਟੀਟੀ 'ਚ ਮਾਲ ਲੈਣਾ ਬਾਈ ਜੀ। ਜੇ ਵੱਡੀ ਕੁਆਂਟੀਟੀ ਲੈ ਲਓਗੇ, ਬਹੁਤ ਹੀ ਜ਼ਿਆਦਾ ਸੋਚ ਵੀ ਨਹੀਂ ਸਕਦੇ ਬਾਈ ਜੀ ਜਿਹੜਾ ਇਹ ਰੇਟ ਲੱਗ ਸਕਦਾ ਇਹਦਾ, ਬਹੁਤ ਹੀ ਸਸਤਾ ਲੱਗੂਗਾ ਬਾਈ ਜੀ। ਜੇ ਕੱਲਾ ਲਓਗੇ ਦੋ ਸੌ ਰੁਪਏ ਦਾ ਲੱਗੂਗਾ ਜੀ। ਜੇ ਸਾਢੇ ਤਿੰਨ ਸੌ ਦੇ ਲੈ ਲਓਗੇ ਬਾਈ ਜੀ, ਦੋ ਸੂਟ ਸਾਢੇ ਤਿੰਨ ਸੌ ਦੇ ਆ ਜਾਣਗੇ ਜੀ। ਜੇ ਵੱਡੀ ਕੁਆਂਟੀਟੀ ਲਓਗੇ ਬਾਈ ਜੀ, ਹੋਰ ਥੱਲੇ ਨੂੰ ਆਊਗਾ। ਬਹੁਤ ਹੀ ਕੱਪੜਾ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਜੀ। ਡਿਜ਼ਾਈਨ ਬਹੁਤ ਹੈ ਜੀ ਇਹਦੇ ਵਿੱਚ, ਡਿਜ਼ਾਈਨ ਚੈੱਕ ਕਰ ਲਓ, ਡਿਜ਼ਾਈਨ ਦੇਖੋ, ਦਸ ਕੁ ਡਿਜ਼ਾਈਨ ਆਪਣੇ ਕੋਲ ਹੈਗੇ ਆ। ਜਿੰਨਾ ਮਰਜ਼ੀ ਵੱਡੀ ਕੁਆਂਟੀਟੀ 'ਚ ਮਾਲ ਲੈ ਲਓ, ਉਹ ਵੀ ਬਾਈ ਜੀ ਮਿਲ ਜੂਗਾ। ਅਗਲਾ ਡਿਜ਼ਾਈਨ ਬਾਈ ਜੀ ਤੁਹਾਨੂੰ ਆਪਾਂ ਦਿਖਾਉਣੇ ਆ ਬਾਈ ਜੀ, ਸਪੈਸ਼ਲ ਆਪਣੀ ਇਹ ਦੁਕਾਨਦਾਰਾਂ ਵਾਸਤੇ ਵੀਡੀਓ ਆ ਬਾਈ ਜੀ, ਪੂਰੀ ਗੌਰ ਨਾਲ ਸੁਣ ਲਿਓ, ਵਧੀਆ ਪੜਤੇ ਨਾਲ ਲੱਗਣਗੇ ਬਾਈ ਜੀ ਤੁਹਾਨੂੰ ਕੱਪੜਾ, ਕੱਪੜੇ ਦੀ ਕੁਆਲਿਟੀ ਵੀ ਇੱਕ ਨੰਬਰ ਆ ਬਾਈ ਜੀ। ਆਹ ਲਓ ਜੀ, ਆਲ ਓਵਰ ਕੱਪੜਾ ਜੀ, ਪੰਜ ਮੀਟਰ ਕੱਪੜਾ ਦੇਵਾਂਗੇ ਕੱਟ ਕੇ ਜੀ, ਤੇ ਨਾਲ ਕੋਟੇ ਦਾ ਦੁਪੱਟਾ ਜੀ, ਬਹੁਤ ਹੀ ਸੋਹਣਾ ਦੁਪੱਟਾ, ਕੋਟੇ ਡੋਰ ਦਾ ਦੁਪੱਟਾ ਜੀ, ਪੂਰਾ ਫੁੱਲ ਸਾਈਜ਼ ਹੈ, ਸੋਹਣਾ ਕੱਪੜਾ ਜੀ, ਪ੍ਰਿੰਟ ਦੁਪੱਟਾ ਹੀ ਪ੍ਰਿੰਟ ਹੈ ਜੀ। ਚਾਕੋ ਦੁਪੱਟਾ ਦੇਖੋ ਬਾਈ ਜੀ, ਕਿੱਡਾ ਸੋਹਣਾ ਦੁਪੱਟਾ ਦਿੱਤਾ, ਕੋਟੇ ਡੋਰੀ ਦਾ ਦੁਪੱਟਾ ਹੈ ਜੀ। ਦੇਖੋ ਕਿੱਡਾ ਵਧੀਆ ਇਹਦੇ ਵਿੱਚ ਪ੍ਰਿੰਟ ਕੀਤਾ, ਦੇਖੋ ਜੀ ਕਿੰਨਾ ਸੋਹਣਾ ਦੁਪੱਟਾ ਜੀ। ਪੂਰੀ ਗੌਰ ਨਾਲ ਚੈੱਕ ਕਰੋ ਬਾਈ ਜੀ, ਕੋਟਾ ਡੋਰੀ ਦਾ ਦੁਪੱਟਾ ਦੇਖੋ ਅਸੀਂ, ਦੁਪੱਟਾ ਕੋਟੇ ਦਾ ਜੀ, ਕੋਟਾ ਡੋਰੀ ਦਾ ਦੁਪੱਟਾ ਹੈ, ਪੂਰਾ ਸੋਹਣਾ ਦੁਪੱਟਾ ਹੈ, ਪੋਲਾ ਵਧੀਆ ਰੂੰ ਵਰਗਾ ਦੁਪੱਟਾ ਹੈ ਜੀ, ਤੇ ਪੰਜ ਮੀਟਰ ਆਲ ਓਵਰ ਕੱਪੜਾ ਜੀ। ਕੱਪੜੇ ਦੇ ਬਾਈ ਜੀ ਡਿਜ਼ਾਈਨ ਵੀ ਬਹੁਤ ਸੋਹਣੇ ਡਿਜ਼ਾਈਨ, ਕੋਈ ਇਹੋ ਜਿਹੀ ਗੱਲ ਨਹੀਂ ਵੀ ਇਹਦਾ ਡਿਜ਼ਾਈਨ ਮਾੜਾ ਹੋਊ ਜਾਂ ਕੱਪੜਾ ਮਾੜਾ ਹੋਊ, ਕੱਪੜਾ ਰੂੰ ਵਰਗਾ ਪੋਲਾ ਪਿਆ ਜੀ। ਦੇਖੋ ਕੱਪੜਾ ਪੋਲਾ ਵਧੀਆ ਹੰਢਾਉਣ ਸਾਰ ਕੱਪੜਾ ਜੀ, ਕੋਈ ਇਹ ਨਹੀਂ ਹੈ ਸਿੰਥੈਟਿਕ ਮਾਲ ਨਹੀਂ ਹੈਗਾ ਜੀ, ਕੱਪੜਾ ਬਹੁਤ ਸੋਹਣਾ ਹੈ। ਆਹ ਦੇਖੋ ਬਾਈ ਜੀ, ਆਪਣੇ ਕੋਲ ਦਸ ਬਾਰਾਂ ਪੰਦਰਾਂ ਰੰਗ ਵੀ ਨੇ ਬਾਈ ਜੀ, ਤੇ ਅਲੱਗ-ਅਲੱਗ ਇਹਦੇ ਡਿਜ਼ਾਈਨ ਵੀ ਨੇ ਬਾਈ ਜੀ। ਜਿਹੋ ਜਿਹਾ ਮਰਜ਼ੀ ਮਾਲ ਲੈ ਲਓ, ਜਿੰਨਾ ਮਰਜ਼ੀ ਮਾਲ ਲੈ ਲਓ ਬਾਈ ਜੀ। ਇਹ ਵੀ ਨਹੀਂ ਗੱਲ ਕੋਈ ਵੀ ਇੱਕ ਜਾਂ ਦੋ ਸੂਟ, ਇਹ ਨਹੀਂ ਹੈ ਵੀ ਮੈਂ ਦੋ ਸੌ ਸੂਟ ਲੈ ਲਓ ਬਾਈ ਜੀ, ਆਪਣੇ ਕੋਲ ਤਿਆਰ ਮਿਲੂਗਾ। ਕੱਪੜਾ ਦੇਖੋ, ਬਾਈ ਜੀ, ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜਰੂਰ ਕਰਿਆ ਕਰੋ ਤਾਂ ਕਿ ਬਾਈ ਜੀ ਗਾਹਾਂ ਦੀ ਗਾਹਾਂ ਸਾਰੇ ਪਤਾ ਲੱਗ ਸਕੇ। ਕੋਟਾ ਡੋਰੇ ਦੁਪੱਟਾ ਜੀ, ਬਹੁਤ ਸੋਹਣਾ ਕੱਪੜਾ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ ਜਿਹੜਾ ਬਾਈ ਜੀ। ਇਹਦਾ ਰੇਟ ਹੈ ਕੁੱਲ ਚਾਰ ਸੌ ਤੇ ਪਚੱਤਰ ਰੁਪਏ ਰੇਟ ਹੈ ਜੀ। ਜਿਹੜਾ ਮੇਰਾ ਭਰਾ ਦੁਕਾਨਦਾਰ ਹੈ, ਉਹਨੂੰ ਬਾਈ ਜੀ ਹੋਰ ਵੀ ਲੈਸ ਲਾਵਾਂਗੇ। ਕੱਲੇ ਕੱਲੇ ਸੂਟ ਦਾ ਰੇਟ ਚਾਰ ਸੌ ਪਚੱਤਰ ਰੁਪਏ ਰੇਟ ਹੈ ਜੀ। ਕੋਟਾ ਡੋਰੇ ਦੁਪੱਟਾ, ਬਹੁਤ ਹੀ ਸੋਹਣਾ ਸਟੱਫ ਹੈ, ਇੱਕ ਨੰਬਰ ਕੁਆਲਿਟੀ ਦਾ ਪੋਲਾ ਕੱਪੜਾ ਜੀ। ਇੱਕ ਬਾਈ ਜੀ ਆਪਾਂ ਤੁਹਾਨੂੰ ਆਹ ਦਿਖਾਵਾਂਗੇ, ਇਹ ਵੀ ਕਾਟਨ ਦਾ ਮਾਲ ਹੈ ਜੀ। ਕਾਟਨ ਦੇ ਨਾਲ ਦੁਪੱਟਾ ਤੇ ਕਾਟਨ ਦਾ ਹੀ ਮਾਲ ਹੈ ਜੀ। ਤੇ ਕੁਆਲਿਟੀ ਬਾਈ ਜੀ ਪੂਰੀ ਫਾਸਟ ਕੁਆਲਿਟੀ ਹੈ ਜੀ। ਕੱਪੜਾ ਬਾਈ ਜੀ ਚਿਲਕਦਾ, ਬਹੁਤ ਸੋਹਣਾ ਕੱਪੜਾ ਹੈਗਾ, ਇੱਕ ਨੰਬਰ ਕੱਪੜਾ। ਦੇਖੋ ਬਾਈ ਜੀ, ਇਹ ਕਰੋ ਚੈੱਕ ਬਾਈ ਜੀ, ਕੱਪੜਾ ਦੇਖੋ ਬਾਈ ਜੀ, ਮੱਖਣ ਵਰਗਾ ਕੱਪੜਾ ਪਿਆ, ਕੋਈ ਇਹਦੇ 'ਚ ਪ੍ਰੋਬਲਮ ਨਹੀਂ, ਜ਼ਿੰਮੇਵਾਰੀ ਹੈ ਬਾਈ ਜੀ। ਰੇਟ ਬਣਿਓ, ਕੁਆਲਿਟੀ ਬਣਿਓ, ਇੱਕ ਨੰਬਰ ਕੁਆਲਿਟੀ ਹੈ। ਦੇਖੋ, ਚੈੱਕ ਕਰ ਲਓ। ਇਹ ਬਾਈ ਜੀ ਕਾਟਨ ਦਾ ਕੱਪੜਾ ਜੀ, ਕਾਟਨ ਦੀ ਨਾਲ ਬਾਟਮ ਹੈ ਜੀ ਤੇ ਕਾਟਨ ਦਾ ਨਾਲ ਦੁਪੱਟਾ ਜੀ, ਪੂਰਾ ਵਧੀਆ ਫੁੱਲ ਸਾਈਜ਼, ਇੱਕ ਨੰਬਰ ਦੁਪੱਟਾ ਜੀ। ਜੇ ਕੋਈ ਇਹ ਸਾਬਤ ਕਰਦੇ ਵੀ ਕਾਟਨ ਹੈ ਨਹੀਂ ਜੀ, ਜ਼ਿੰਮੇਵਾਰੀ ਹੈ ਬਾਈ ਜੀ ਇਹਦੀ। ਆਹ ਦੇਖੋ ਬਾਈ ਜੀ, ਪਿਓਰ ਕਾਟਨ ਦਾ ਦੁਪੱਟਾ ਜੀ, ਪਿਓਰ ਕਾਟਨ ਜਿਹਨੂੰ ਆਪਾਂ ਪਿਓਰ ਕਹਿ ਦਈਏ ਜੀ, ਉਹ ਚੀਜ਼ ਹੈ ਜੀ ਇਹ ਪਿਓਰ। ਜਿਹੜੀ ਬਾਈ ਜੀ ਇਹਦੀ ਲੈਂਥ ਦੀ ਗੱਲ ਕਰੀਏ ਆਪਾਂ ਬਾਈ ਜੀ, ਫੁੱਲ ਸਾਈਜ਼ ਹੈ ਲੈਂਥ, ਇਹ ਨਹੀਂ ਹੋ ਸਕਦਾ ਵੀ ਲੈਂਥ ਨਹੀਂ ਘਟ ਸਕਦੀ ਜੀ, ਜ਼ਿੰਮੇਵਾਰੀ ਹੈ ਲੈਂਥ ਦੀ। ਲੈਂਥ ਵੀ ਫੁੱਲ ਹੈ ਜੀ, ਫੁੱਲ ਲੈਂਥ ਹੋਊ ਬਾਈ ਜੀ, ਜਿੰਨੀ ਕੁਝ ਚਾਹੀਦੀ ਹੈ ਫੁੱਲ ਹੋਊ ਲੈਂਥ ਬਾਈ ਜੀ। ਬਹੁਤ ਹੀ ਸੋਹਣਾ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਜੀ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ। ਤੁਹਾਨੂੰ ਇੱਕ ਹੋਰ ਦਿਖਾਉਂਦੇ ਆ ਬਾਈ ਜੀ। ਬਾਈ ਜੀ ਆਪਾਂ ਸਾਰਾ ਮਾਲ ਤਾਂ ਦਿਖਾ ਨਹੀਂ ਸਕਦੇ ਕਿਉਂਕਿ ਬਾਈ ਜੀ ਵੀਡੀਓ ਇਜਾਜ਼ਤ ਨਹੀਂ ਦਿੰਦਾ ਟਾਈਮ, ਤੇ ਬਾਈ ਜੀ ਮਾਲ ਆਪਣੇ ਕੋਲੇ ਬਹੁਤ ਪ੍ਰਕਾਰ ਦਾ ਹੁੰਦਾ ਹੈ। ਤੁਸੀਂ ਇੱਕ ਵਾਰੀ ਫੋਨ ਲਾ ਕੇ ਜ਼ਰੂਰ ਪਤਾ ਕਰਿਆ ਕਰੋ ਤਾਂ ਕਿ ਤੁਹਾਨੂੰ ਬਾਈ ਜੀ ਪਤਾ ਲੱਗ ਸਕੇ ਵੀ ਕੁਆਲਿਟੀ ਕੀ ਹੈ, ਕੱਪੜਾ ਕੀ ਹੈ। ਬਾਈ ਜੀ ਬਹੁਤ ਹੀ ਸੋਹਣਾ ਕੁਆਲਿਟੀ ਦਾ ਕੱਪੜਾ ਹੈ। ਇਹ ਚੈੱਕ ਕਰੋ ਬਾਈ ਜੀ, ਦੇਖੋ ਦੇਖੋ ਬਾਈ ਜੀ ਡਿਜ਼ਾਈਨ ਦੇਖੋ, ਕਿੱਡਾ ਸੋਹਣਾ ਡਿਜ਼ਾਈਨ ਹੈ ਬਾਈ ਜੀ। ਡਿਜ਼ਾਈਨ ਇੰਨਾ ਸੋਹਣਾ ਬਾਈ ਜੀ, ਦੇਖੋ ਪੱਟੀ ਤੇ ਵੀ ਦਿੱਤਾ, ਪੱਟੀ ਦਿੱਤੀ ਹੈ ਨਾਲ ਜੀ ਬਾਈ ਜੀ, ਬਹੁਤ ਹੀ ਸੋਹਣਾ ਇਹ ਤੇ ਮੀਨਾਕਾਰੀ ਕੀਤੀ ਹੈ। ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਜੀ, ਕਵਾ ਕੱਪੜਾ ਵੀ ਵਧੀਆ ਕੁਆਲਿਟੀ ਦਾ ਜੀ, ਡਿਜ਼ਾਈਨ ਵੀ ਬਹੁਤ ਸੋਹਣਾ ਜੀ, ਇੱਕ ਨੰਬਰ ਡਿਜ਼ਾਈਨ ਹੈ। ਕੋਈ ਐ ਨਹੀਂ ਹੈਗਾ ਵੀ ਡਿਜ਼ਾਈਨ ਮਾੜਾ ਹੋਊ ਜੇ ਕੱਪੜਾ ਚੰਗਾ ਹੈ। ਕੱਪੜਾ ਵੀ ਚੰਗਾ ਤੇ ਡਿਜ਼ਾਈਨ ਵੀ ਬਾਈ ਜੀ ਜਮਾ ਸੁਪਰ ਫਾਸਟ ਹੈ ਬਾਈ ਜੀ, ਜਮਾ ਇੱਕ ਨੰਬਰ ਬਾਈ ਜੀ। ਸ਼ੇਅਰ ਤੇ ਸਬਸਕ੍ਰਾਈਬ ਬਾਈ ਜਰੂਰ ਕਰਿਆ ਕਰੋ। ਇੱਕ ਵੀਡੀਓ ਬਾਈ ਜੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਆ ਕਰੋ ਤਾਂ ਕਿ ਬਾਈ ਜੀ ਤੁਹਾਨੂੰ ਸਾਰੀ ਗੱਲ ਦਾ ਪਤਾ ਲੱਗ ਸਕੇ। ਬਾਈ ਜੀ ਜਿਹੜੀ ਚੀਜ਼ ਦਿਖਾਵਾਂਗੇ ਉਹੀ ਚੀਜ਼ ਤੁਹਾਨੂੰ ਮਿਲੂਗੀ ਬਾਈ ਜੀ। ਇਹ ਨਹੀਂ ਹੋ ਸਕਦਾ ਵੀ ਚੀਜ਼ ਤੁਹਾਨੂੰ ਇਹ ਦਿਖਾਤੀ ਤੇ ਤੁਸੀਂ ਚਾਰ ਦਿਨਾਂ ਨੂੰ ਇੱਥੇ ਆਏ, ਅਸੀਂ ਕਹਿੰਦੇ ਵੀ ਉਹ ਤਾਂ ਹੈ ਨਹੀਂ ਜੀ, ਵਿਕ ਗਈ। ਫੁੱਲ ਜ਼ਿੰਮੇਵਾਰੀ ਹੈ ਬਾਈ ਜੀ, ਜਦੋਂ ਵੀ ਆਓਗੇ ਪੰਜ ਚਾਰ ਦਿਨਾਂ ਦੇ ਵਿੱਚ ਵਿੱਚ ਆਓਗੇ ਬਾਈ ਜੀ, ਚੀਜ਼ ਮਿਲੂਗੀ। ਜ਼ਿੰਮੇਵਾਰੀ ਹੈ ਰੇਟ ਦੀ ਵੀ ਤੇ ਕੁਆਲਿਟੀ ਦੀ ਵੀ ਬਾਈ ਜੀ ਜ਼ਿੰਮੇਵਾਰੀ ਹੈ। ਇਹ ਨਹੀਂ ਹੋ ਸਕਦਾ ਵੀ ਤੁਹਾਨੂੰ ਰੇਟ ਹੋਰ ਦੱਸਤਾ ਤੇ ਜਦੋਂ ਤੁਸੀਂ ਲੈਣ ਆ ਗਏ ਉਹ ਹੋਰ ਦੱਸਤਾ, ਉਹ ਨਹੀਂ ਬਾਈ ਕੁਆਲਿਟੀ ਹੈਗੀ।
ਇਹਦਾ ਰੇਟ ਕੁੱਲ ਪੰਜ ਸੌ ਰੁਪਿਆ ਰੇਟ ਹੈ ਬਾਈ ਜੀ। ਇਕੱਲੇ ਇਕੱਲੇ ਸੂਟ ਦਾ ਪੰਜ ਸੌ ਲਾਵਾਂਗੇ ਬਾਈ ਜੀ। ਜੇ ਮੇਰਾ ਭੈਣ ਭਰਾ ਕੋਈ ਦੁਕਾਨਦਾਰ ਹੈ, ਕਿਹਨੇ ਇਕੱਠੇ ਲੈਣੇ ਆ ਬਾਈ ਜੀ, ਉਹਨੂੰ ਉਹਦਾ ਲੈਸ ਲਾਉਣੀ ਲਾਉਣੇ, ਆਪਾਂ ਨੂੰ ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ ਬਾਈ ਜੀ, ਉਹਨੂੰ ਲੈਸ ਲੱਗੂਗਾ। ਫੋਨ ਤੇ ਆਪਣਾ ਨੰਬਰ ਚੱਲ ਰਿਹਾ ਬਾਈ ਜੀ, ਪਤਾ ਲੈ ਸਕਦਾ। ਇਹਦੇ ਵਿੱਚ ਡਿਜ਼ਾਈਨ ਬਾਈ ਜੀ ਬਹੁਤ ਮਿਲ ਜਾਣਗੇ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ, ਡਿਜ਼ਾਈਨ ਵੀ ਉਹਦੇ ਮਿਲ ਜਾਣਗੇ ਜੀ ਉਹਨੇ। ਇੱਕ ਬਾਈ ਜੀ ਆਪਾਂ ਨਾ ਵਰਕ ਵਾਲਾ ਕੱਪੜਾ ਮੰਗਵਾਇਆ, ਇਹ ਤੇ ਵਰਕ ਕੀਤਾ ਮਿੰਨਾ ਮਿੰਨਾ ਦਾ ਬਹੁਤ ਹੀ ਸੋਹਣਾ, ਕੋਈ ਬਾਹਲਾ ਵੱਡਾ ਵਰਕ ਨਹੀਂ ਕੀਤਾ ਵੀ ਬੁਰਾ ਜਿਹਾ ਲੱਗੂ, ਉਹ ਚੀਜ਼ ਨਹੀਂ ਹੈਗੀ। ਤੇ ਬਾਈ ਜੀ ਭਾਅ ਤੁਸੀਂ ਸੋਚ ਵੀ ਨਹੀਂ ਸਕਦੇ ਇਹ ਕਿਹੜੇ ਭਾਅ ਆਪਾਂ ਦੇ ਦਿਆਂਗੇ ਬਾਈ ਜੀ। ਕੱਪੜਾ ਵੀ ਬਹੁਤ ਸੋਹਣਾ ਹੈ, ਆਹ ਦੇਖੋ ਜੀ, ਵਧੀਆ ਮਿੱਠਾ ਜਿਹਾ ਵਰਕ ਕੀਤਾ ਬਾਈ ਜੀ, ਨਾ ਤਾਂ ਬਾਹਲਾ ਵਰਕ ਹੈ ਨਾ ਥੋੜਾ ਫਰਕ ਵਰਕ ਹੈ ਜੀ, ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ। ਫਰੰਟ ਤੇ ਨਾਲ ਕਲੀਆਂ ਦਿੱਤੀਆਂ ਬਾਈ ਜੀ, ਨਾਲ ਵਧੀਆ ਫੁੱਲ ਬੂਟੇ ਪਾਈਆਂ ਹੋਈਆਂ ਤੇ ਪੂਰਾ ਵਧੀਆ ਕੱਪੜਾ ਜੀ। ਨਾਲ ਦੇਖੋ ਦੁਪੱਟਾ ਜੀ, ਬਹੁਤ ਹੀ ਸੋਹਣਾ ਦੁਪੱਟਾ ਨਾਲ ਫੁੱਲ ਸਾਈਜ਼ ਦਾ। ਇਹ ਆਹ ਦੇਖੋ ਬਾਈ ਜੀ, ਦੁਪੱਟਾ ਹੀ ਪੂਰਾ ਵਧੀਆ ਸਾਈਜ਼ ਦਾ ਦੁਪੱਟਾ ਜੀ। ਤੇ ਜਿਹੜਾ ਭਾਅ ਹੈ ਜੀ ਬਹੁਤ ਹੀ ਜ਼ਿਆਦਾ ਮਿੱਠਾ ਭਾਅ ਹੈ ਜੀ, ਬਹੁਤ ਹੀ ਵਧੀਆ ਕੁਆਲਿਟੀ ਵੇਚਣ ਵਾਸਤੇ, ਜਿਹੜੇ ਮੇਰੇ ਭੈਣ ਭਰਾ ਨੇ ਕਿਸੇ ਵੇਚਣ ਵਾਸਤੇ ਲੈ ਕੇ ਜਾਣਾ ਜੀ, ਕਿਉਂਕਿ ਮੂਹਰੇ ਇਹਨੇ ਵਿਕਣਾ ਜੀ ਮਾਲ ਨੇ। ਬਹੁਤ ਹੀ ਸੋਹਣਾ ਕੱਪੜਾ, ਦੇਖੋ ਕਿੱਡਾ ਵਧੀਆ ਕੱਪੜਾ ਬਾਈ ਜੀ, ਕੁਆਲਿਟੀ। ਇਹਦੇ ਵਿੱਚ ਬਾਈ ਜੀ ਦੇਖੋ ਰੰਗ ਹੁੰਦੇ ਨਾ, ਰੰਗ ਹੈ ਬਾਈ ਜੀ ਆਪਣੇ ਕੋਲੇ। ਤੇ ਕੱਪੜਾ ਬਾਈ ਜੀ ਵੀਹ ਸੂਟ ਪੰਜਾਹ ਸੂਟ ਜਿੰਨੇ ਸੂਟਾਂ ਦੀ ਲੋੜ ਆ ਬਾਈ ਜੀ ਓਨੇ ਲੈ ਸਕਦਾ, ਵੱਡੀ ਕੁਆਂਟੀਟੀ 'ਚ ਮਾਲ ਹੁੰਦਾ ਆਪਣੇ ਕੋਲੇ, ਕੋਈ ਇਹੋ ਜਿਹੀ ਦਿੱਕਤ ਨਹੀਂ ਵੀ ਇਹ ਆਪਣੇ ਕੋਲੇ ਮਾਲ ਥੋੜਾ ਹੋਊ ਬਾਈ ਜੀ। ਜਿਹੜਾ ਇਹਦਾ ਰੇਟ ਹੈ ਬਾਈ ਜੀ ਕੁੱਲ ਤਿੰਨ ਸੌ ਰੁਪਿਆ ਰੇਟ ਹੈ ਜੀ, ਕੁੱਲ ਤਿੰਨ ਸੌ, ਸਿਰਫ ਤਿੰਨ ਸੌ ਰੁਪਿਆ ਰੇਟ ਹੈ ਜੀ। ਕਢਾਈ ਵਾਲਾ ਸੂਟ ਹੈ ਜੀ, ਨਾਲ ਵਧੀਆ ਦੁਪੱਟਾ ਹੈ ਜੀ ਸੈਮੀ ਪਿਓਰ ਦਾ। ਇੱਕ ਸੈਮੀ ਪਿਓਰ ਦਾ ਨਰਮ ਹੁੰਦਾ ਹੈ, ਇਹ ਬਾਈ ਜੀ ਵਧੀਆ ਸੈਮੀ ਪਿਓਰ ਦਾ ਦੁਪੱਟਾ ਹੈ ਜੀ, ਪੂਰਾ ਵਧੀਆ ਫੁੱਲ ਸਾਈਜ਼। ਕੁੱਲ ਤਿੰਨ ਸੌ ਰੁਪਿਆ ਰੇਟ ਹੈ ਜੀ। ਵਰਕ ਵਾਲੇ ਸੂਟ ਦਾ ਬਹੁਤ ਹੀ ਸੋਹਣਾ ਕੱਪੜਾ ਹੈ ਜੀ। ਕੁਆਂਟੀਟੀ ਜਿੰਨੀ ਮਰਜ਼ੀ ਲੈ ਸਕਦੇ ਹੋ ਜੀ, ਜਿੰਨੀ ਵੱਡੀ ਕੁਆਂਟੀਟੀ ਵੱਧ ਲਓਗੇ ਜੀ ਓਨੇ ਰੇਟ ਥੱਲੇ ਰਿਆਤ ਨੂੰ ਰਿਆਤ ਆਊ ਬਾਈ ਜੀ, ਥੱਲੇ ਨੂੰ ਆਊਗਾ। ਇੱਕ ਬਾਈ ਜੀ ਏਕੇ ਟੈਕਸ ਕੱਪੜੇ ਦੇ ਵਿੱਚ ਵਧੀਆ ਆਪਾਂ ਨੂੰ ਆਹ ਲੈਸਾਂ ਲੂਸਾਂ ਲਾ ਕੇ ਕੱਪੜਾ ਤਿਆਰ ਕਰਵਾਇਆ ਜੀ। ਆਲ ਓਵਰ ਕੱਪੜਾ ਜੀ, ਪੰਜ ਮੀਟਰ ਹੈ ਜੀ, ਮਿਣ ਕੇ ਦੇਵਾਂਗੇ, ਗਜ ਦੇ ਨਾਲ ਮਿਣ ਕੇ ਦੇਵਾਂਗੇ। ਕੰਪਨੀ ਦਾ ਕੱਪੜਾ ਦੇਖ ਲਓ ਬਾਈ ਜੀ, ਸਿਵਲ ਦਾ ਕੱਪੜਾ ਏਕੇ ਟੈਕਸ ਦਾ ਵੀ ਹੈਗਾ ਵੀ ਸਿਵਲ ਦਾ ਵੀ ਹੈਗਾ ਬਾਈ ਜੀ। ਇਹਦੇ ਵਿੱਚ ਦੋ ਪ੍ਰਕਾਰ ਦਾ ਮਾਲ ਹੈ ਜੀ ਆਪਣੇ ਕੋਲੇ। ਤੇ ਸੈਮੀ ਪਿਓਰ ਦਾ ਦੁਪੱਟਾ ਬਾਈ ਜੀ, ਨਾਲ ਵਧੀਆ ਲੈਸ ਲੂਸ ਲੱਗੀ ਹੈ ਇਹਦੇ ਵੀ ਬਾਈ, ਬਹੁਤ ਸੋਹਣਾ ਦੁਪੱਟਾ। ਦੇਖੋ ਜੀ, ਦੇਖੋ ਜੀ ਕੱਪੜਾ ਬਹੁਤ ਹੀ ਸੋਹਣਾ ਕੱਪੜਾ ਬਾਈ ਜੀ, ਕੁਆਲਿਟੀ ਇੱਕ ਨੰਬਰ ਹੈ ਬਾਈ ਜੀ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਆਹ ਇਹਦੇ ਡਿਜ਼ਾਈਨ ਆ ਬਾਈ ਜੀ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ, ਜਿੰਨਾ ਮਰਜ਼ੀ ਕੱਪੜਾ ਲੈ ਲਓ ਬਾਈ ਜੀ। ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ ਜੀ, ਡਿਜ਼ਾਈਨ ਚੈੱਕ ਕਰੋ ਜੀ, ਕਿੰਨੇ ਸੋਹਣੇ ਡਿਜ਼ਾਈਨ ਹੈ ਜੀ। ਦੇਖੋ ਬਾਈ ਜੀ, ਇਹਦਾ ਇਹਦਾ ਰੇਟ ਕੁੱਲ ਤਿੰਨ ਸੌ ਸੱਤਰ ਰੁਪਏ ਦਾ ਭਾਅ ਜੀ। ਜਿੰਨਾ ਮਰਜ਼ੀ ਮਾਲ ਲੈ ਲਿਓ ਬਾਈ ਜੀ, ਓਨਾ ਮਾਲ ਮਿਲ ਜੂਗਾ। ਕੱਲੇ ਕੱਲੇ ਦਾ ਰੇਟ ਤਿੰਨ ਸੌ ਸੱਤਰ ਰੁਪਏ ਰੇਟ ਹੈ ਜੀ। ਵਧੀਆ ਕੁਆਲਿਟੀ ਦਾ ਕੱਪੜਾ, ਪੰਜ ਮੀਟਰ, ਵਧੀਆ ਲੈਸ ਵਗੈਰਾ ਲਾ ਕੇ ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ, ਨਾਲ ਦੁਪੱਟਾ ਹੈ ਜੀ ਬਹੁਤ ਹੀ ਸੋਹਣਾ। ਕੁੱਲ ਤਿੰਨ ਸੌ ਸੱਤਰ ਰੁਪਏ ਦਾ ਭਾਅ ਜੀ, ਜਿੰਨਾ ਮਰਜ਼ੀ ਮਾਲ ਲੈ ਲਿਓ ਬਾਈ ਜੀ। ਇੱਕ ਬਾਈ ਜੀ ਆਪਣੇ ਕੋਲੇ ਆ ਆ ਗਿਆ ਜੀ ਏਕੇ ਟੈਕਸ ਦਾ ਮਾਲ।
ਬਾਈ ਜੀ ਦੂਸਰਾ ਡਿਜ਼ਾਈਨ ਇਹਦਾ, ਇਹਦਾ ਕੱਪੜੇ ਦਾ ਡਿਜ਼ਾਈਨ ਦਾ ਹੀ ਫਰਕ ਹੈ ਬਾਈ ਜੀ। ਕੱਪੜਾ ਵੀ ਬਸ ਬਹੁਤ ਵਧੀਆ ਕੱਪੜਾ ਜੀ ਕੁਆਲਿਟੀ ਦਾ। ਉੱਤੇ ਬਾਈ ਜੀ ਦੇਖੋ ਇਹਦੇ ਵਧੀਆ ਲੈਸ ਲੂਸ ਲਾ ਕੇ ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ ਹੈ। ਨਾਲ ਬਾਈ ਜੀ ਉਹਦੇ ਤਾਂ ਦੁਪੱਟੇ ਤੇ ਲੱਗੀ ਸੀ ਲੈਸ, ਇਹਦੇ ਬਾਈ ਜੀ ਦੁਪੱਟੇ ਤੇ ਲੈਸ ਨਹੀਂ ਲੱਗੀ ਹੋਈ, ਪਿਓਰ ਵਾਂਗੂ ਦੁਪੱਟਾ। ਦੁਪੱਟਾ ਬਹੁਤ ਸੋਹਣਾ ਦੇਖੋ, ਦੁਪੱਟਾ ਦੇਖੋ ਬਾਈ ਜੀ, ਟਾਈ ਐਂਡ ਡਾਈ ਦਾ ਕੰਮ ਕੀਤਾ ਹੋਇਆ, ਬਹੁਤ ਹੀ ਸੋਹਣਾ। ਵੇਖ ਲਓ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਬਹੁਤ ਹੀ ਸੋਹਣਾ ਕੁਆਲਿਟੀ ਦਾ ਕੱਪੜਾ, ਇੱਕ ਨੰਬਰ ਕੁਆਲਿਟੀ ਹੈ ਬਾਈ ਜੀ। ਰੇਟ ਇਹਦਾ ਵੀ ਤਿੰਨ ਸੌ ਸੱਤਰ ਹੀ ਲਾਵਾਂਗੇ ਬਾਈ ਜੀ, ਤਿੰਨ ਸੌ ਪਚੱਤਰ ਰੁਪਏ ਲਾਵਾਂਗੇ, ਜਿੰਨਾ ਮਰਜ਼ੀ ਮਾਲ ਲੈ ਲਓ ਬਾਈ ਜੀ। ਡਿਜ਼ਾਈਨ ਬਹੁਤ ਸੋਹਣੇ ਬਾਈ ਜੀ, ਜਿੰਨਾ ਮਰਜ਼ੀ ਮਾਲ ਚੱਕ ਲਓ ਉਨਾ ਮਾਲ ਹੀ ਮਿਲ ਜੂ ਬਾਈ ਜੀ। ਦੇਖੋ ਡਿਜ਼ਾਈਨ ਕਿੰਨੇ ਸੋਹਣੇ, ਤਿੰਨ ਸੌ ਪਚੱਤਰ ਰੁਪਏ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਤੇ ਇੱਕ ਬਾਈ ਜੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੀਰ ਬਣ ਕੇ, ਇੱਕ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਬਾਈ ਜੀ ਪਤਾ ਲੱਗ ਸਕੇ। ਕੁਆਲਿਟੀ ਇੱਕ ਨੰਬਰ ਦੇਵਾਂਗੇ ਬਾਈ ਜੀ, ਜ਼ਿੰਮੇਵਾਰੀ ਹੈ, ਜਿਹੜਾ ਦਿਖਾਵਾਂਗੇ ਉਹ ਮਿਲੂਗਾ ਬਾਈ ਜੀ ਮਾਲ, ਇਹੋ ਜਿਹੀ ਗੱਲ ਨਹੀਂ ਵੀ ਕੋਈ ਨਾ ਮਿਲੇ ਬਾਈ ਜੀ। ਇਹ ਅਗਲਾ ਡਿਜ਼ਾਈਨ ਬਾਈ ਜੀ ਏਕੇ ਟੈਕਸ ਦਾ ਡਿਜ਼ਾਈਨ ਹੈ ਜੀ, ਇਹ ਏਕੇ ਟੈਕਸ ਤੇ ਕੰਮ ਕੀਤਾ ਹੋਇਆ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਹੈ ਜੀ। ਆਹ ਚੈੱਕ ਕਰ ਲਓ ਬਾਈ ਜੀ, ਮੋਹਰ ਦੇਖੋ ਏਕੇ ਟੈਕਸ ਦੀ ਜੀ, ਆਹ ਦੇਖੋ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਜੀ, ਏਕੇ ਟੈਕਸ ਦੀ ਮੋਹਰ ਲੱਗੀ ਆ ਉੱਤੇ। ਪੰਜ ਢਾਈ ਮੀਟਰ ਦੀ ਕੱਟ ਬਾਟਮ ਦੀ ਹੋਊ ਜੀ, ਢਾਈ ਮੀਟਰ ਦੀ ਕਮੀਜ਼ ਦੀ ਹੋਊ ਜੀ। ਤੇ ਕੱਪੜਾ ਪੋਲਾ ਬਾਈ ਜੀ, ਦੇਖੋ ਰੂੰ ਵਰਗਾ ਪੋਲਾ ਕੱਪੜਾ ਬਾਈ ਜੀ, ਦੇਖੋ ਚੈੱਕ ਕਰੋ। ਨਾਲ ਬਾਈ ਜੀ ਬਾਟਮ ਦਿੱਤੀ ਹੈ, ਚੈੱਕ ਕਰ ਲਓ ਸਮਾਰ ਕੇ, ਬਹੁਤ ਹੀ ਸੋਹਣਾ ਏਕੇ ਟੈਕਸ ਦਾ ਕੱਪੜਾ ਜੀ, ਬਾਟਮ ਵੀ ਏਕੇ ਟੈਕਸ ਦੀ ਦਿੱਤੀ ਹੈ ਨਾਲ। ਤੇ ਟਾਈ ਐਂਡ ਡਾਈ ਦਾ ਨਾਲ ਬਾਈ ਜੀ ਦੁਪੱਟਾ, ਦੁਪੱਟਾ ਵੀ ਬਹੁਤ ਸੋਹਣਾ ਦਿੱਤਾ, ਇੱਕ ਨੰਬਰ ਦੁਪੱਟਾ ਜੀ। ਆਹ ਚੈੱਕ ਕਰ ਲਓ ਦੁਪੱਟਾ ਜੀ, ਟਾਈ ਐਂਡ ਡਾਈ ਦਾ ਦੁਪੱਟਾ ਜੀ, ਬਹੁਤ ਸੋਹਣਾ ਦੇਖੋ, ਬਹੁਤ ਹੀ ਵਧੀਆ ਕੁਆਲਿਟੀ ਹੈ ਜੀ। ਇਹ ਏਕੇ ਟੈਕਸ ਦਾ ਕੱਪੜਾ ਜੀ, ਕੋਈ ਇਹਦਾ ਲਾਂਭਾ ਨਹੀਂ, ਕੋਈ ਇਸ ਗੱਲ ਦੀ ਜ਼ਿੰਮੇਵਾਰੀ ਆ ਬਾਈ ਜੀ ਫੁੱਲ। ਇਹਦਾ ਰੇਟ ਬਾਈ ਜੀ ਕੱਲੇ ਕੱਲੇ ਦਾ ਪੰਜ ਸੌ ਰੁਪਿਆ ਰੇਟ ਹੈ ਜੀ। ਜਿਹੜਾ ਮੇਰਾ ਭੈਣ ਭਰਾ ਕੋਈ ਦੁਕਾਨਦਾਰ ਹੈ, ਰੀਸੇਲਰ ਹੈ, ਉਹਨੂੰ ਲੈਸ ਲੱਗੂ। ਆਹ ਟਾਈ ਐਂਡ ਡਾਈ ਬਾਈ ਜੀ ਪਿਓਰ ਦੇ ਦੁਪੱਟੇ ਤੇ ਕੀਤੀ ਹੋਈ ਹੈ ਬਾਈ ਜੀ, ਆਹ ਦੁਪੱਟਾ ਪਿਓਰ ਦਾ ਜੀ, ਬਹੁਤ ਹੀ ਸੋਹਣਾ, ਪੰਜ ਸੌ ਕੁੱਲ ਪੰਜ ਸੌ ਰੁਪਿਆ ਰੇਟ ਹੈ ਬਾਈ ਜੀ। ਰੇਟ ਦੀ ਜ਼ਿੰਮੇਵਾਰੀ ਹੈ ਇਸ ਗੱਲ ਦੀ, ਲਿਖ ਕੇ ਦਿੰਦੇ ਜੀ ਕੋਈ ਰੇਟ ਦਾ ਫਰਕ ਹੋਵੇ। ਆਹ ਦੇਖੋ ਬਾਈ ਜੀ ਰੇਟ ਚੀਜ਼, ਆਹ ਦੇਖੋ ਕੁਆਲਿਟੀਆਂ ਦੇਖੋ ਜੀ, ਆਹ ਚੀਜ਼ਾਂ ਕੁਆਲਿਟੀ, ਜਿੰਨਾ ਮਰਜ਼ੀ ਮਾਲ ਲੈ ਲਓ ਬਾਈ ਜੀ, ਓਨੇ ਮਾਲ ਮਿਲ ਜੂ, ਕੋਈ ਇਹੋ ਜਿਹੀ ਗੱਲ ਨਹੀਂ। ਇੱਕ ਕੁਆਲਿਟੀ ਬਾਈ ਜੀ ਆਹ ਆ ਗਈ, ਬਹੁਤ ਹੀ ਸੋਹਣਾ ਕੱਪੜਾ ਇਹ ਵੀ ਬਾਈ ਜੀ, ਦੇਖੋ ਏਕੇ ਟੈਕਸ ਦਾ ਕੱਪੜਾ ਬਾਈ ਜੀ ਇਹ ਵੀ, ਇਹਦੇ ਨਾਲ ਪੱਟੀ ਦੁਪੱਟਾ ਲਾਇਆ ਹੋਇਆ ਨਾਲ। ਤੇ ਕੱਪੜਾ ਦੇਖੋ ਬਾਈ ਜੀ ਪੋਲਾ, ਬਹੁਤ ਹੀ ਸੋਹਣਾ ਕੱਪੜਾ, ਇੱਕ ਨੰਬਰ ਪੋਲਾ ਕੱਪੜਾ ਜੀ, ਨਾਲ ਪੱਟੀ ਦੁਪੱਟਾ ਜੀ ਇਹਦੇ ਨਾਲ। ਦੁਪੱਟਾ ਖੁੱਲਾ ਡੁੱਲਾ ਜੀ, ਬਹੁਤ ਹੀ ਸੋਹਣਾ ਦੁਪੱਟਾ ਹੈ। ਜਿਹੜਾ ਦੁਪੱਟੇ ਦੇ ਨਾਲ ਬਾਈ ਜੀ ਦੇਖੋ ਆਹ ਕੱਪੜਾ ਦੇਖੋ ਲਾਲ ਲੱਗਦਾ ਜੀ, ਪੱਟੀ ਲੱਗਦੀ ਹੈ, ਹਰ ਇੱਕ ਨੂੰ ਪਤਾ ਹੈ ਪੱਟੀ ਵਾਲਾ ਦੁਪੱਟਾ ਵੱਜਦਾ ਜੀ। ਇਹ ਇਹ ਬਹੁਤ ਸੋਹਣਾ ਖੁੱਲਾ ਡੁੱਲਾ ਦੁਪੱਟਾ ਜੀ, ਢਾਈ ਮੀਟਰ ਦੀ ਕੱਟ ਹੈ ਦੁਪੱਟੇ ਦੀ ਜੀ। ਆਹ ਦੇਖੋ ਲੈਣ ਦੇਣ ਵਾਸਤੇ ਸੂਟ ਐਡਾ ਸੋਹਣਾ ਜੀ, ਕੁਆਲਿਟੀ ਇੱਕ ਨੰਬਰ, ਜਿੰਨੀ ਮਰਜ਼ੀ ਕੁਆਲਿਟੀ ਲੈ ਲਓ ਜੀ, ਬਹੁਤ ਹੀ ਸੋਹਣਾ। ਇਹਦਾ ਰੇਟ ਵੀ ਪੰਜ ਸੌ ਰੁਪਿਆ ਰੇਟ ਹੈ ਜੀ। ਜਿਹੜਾ ਦੁਕਾਨਦਾਰ ਹੋਊ ਬਾਈ ਜੀ, ਉਹਨੂੰ ਆਪਾਂ ਬਹੁਤ ਹੀ ਵਧੀਆ ਲੈਸ ਲਾਵਾਂਗੇ ਬਾਈ ਜੀ। ਅਤੇ ਹੋਰ ਬਾਈ ਜੀ, ਜਿਵੇਂ ਆਡੀ ਲੈ ਲਓ ਬਾਈ ਜੀ, ਬਰਬਰੀ ਲੈ ਲਓ ਬਾਈ ਜੀ, ਆਰ ਕੰਡੀ ਦਾ ਰੇਟ ਹੈ ਬਾਈ ਜੀ। ਆ ਦੇਖੋ ਸਿਮਰ ਪਈ ਹੈ ਤਮੰਨਾ ਦੀ, ਬਹੁਤ ਹੀ ਸੋਹਣਾ ਕੱਪੜਾ ਜੀ, ਪੰਜ ਸੌ ਰੁਪਏ ਦਾ ਸੂਟ ਹੈ ਜੀ, ਮੈਚਿੰਗ ਸੂਟ ਹੈ ਜੀ, ਬਹੁਤ ਹੀ ਕੁਆਲਿਟੀ ਇੱਕ ਨੰਬਰ ਹੈ ਜੀ। ਹੋਰ ਸਾਰਾ ਦੇਖੋ ਤੁਸੀਂ, ਆਪਣੇ ਕੋਲੇ ਬਹੁਤ ਹੀ ਕੱਪੜਾ ਤਾਂ ਬਥੇਰਾ ਪਿਆ ਬਾਈ ਜੀ, ਪਰ ਆਪਾਂ ਜਿਹੜੀ ਵੀਡੀਓ ਹੁੰਦੀ ਹੈ ਇਹ ਆਪਾਂ ਦਸ ਬਾਰਾਂ ਮਿੰਟਾਂ ਦੀ ਵੀ ਬਣਾ ਸਕਦੇ ਹਾਂ, ਇਹ ਤੋਂ ਵੱਧ ਬਣਾ ਨਹੀਂ ਸਕਦੇ ਬਾਈ ਜੀ। ਤੇ ਬੇਨਤੀ ਹੈ ਵੀ ਕੱਪੜਾ ਆਪਣੇ ਕੋਲ ਜਿੰਨਾ ਮਰਜ਼ੀ ਜਿਹੋ ਜਿਹਾ ਮਰਜ਼ੀ ਲੈ ਜਾਓ ਬਾਈ ਜੀ। ਬਹੁਤ ਹੀ ਆਈਟਮਾਂ ਆਪਾਂ ਤੋਂ ਦਿਖਾਈਆਂ ਨਹੀਂ ਜਾਂਦੀਆਂ ਜੀ, ਪੰਜ ਸੱਤ ਆਈਟਮ ਹੀ ਦਿਖਾਈਆਂ ਜਾਂਦੀਆਂ। ਇਹ ਦੁਕਾਨਦਾਰਾਂ ਵਾਸਤੇ ਬਾਈ ਜੀ ਖਾਸ ਤੋਹਫਾ ਇਹ, ਜਿੰਨਾ ਮਰਜ਼ੀ ਮਾਲ ਲੈ ਲਓ ਬਾਈ ਜੀ, ਦੁਕਾਨਦਾਰਾਂ ਵਾਸਤੇ ਬਹੁਤ ਹੀ ਵਧੀਆ ਲੈਸ ਲੱਗਦੀ ਹੈ। ਹੋਰ ਬਹੁਤ ਵੈਰਾਈਟੀਆਂ ਬਾਈ ਜਿਹੜੀਆਂ ਸੌ ਸੌ ਡੂਢ ਡੂਢ ਸੌ ਰੁਪਏ ਚ ਵਾਧੂ ਵੈਰਾਈਟੀਆਂ ਪਈਆਂ ਬਾਈ ਜੀ। ਯਾਦ ਰੱਖੋ ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ Bathinda ਜੀ ਆਪਣਾ। ਗਲਤੀ ਫਲਤੀ ਹੋ ਗਈ ਤਾਂ ਬਾਈ ਜੀ ਮਾਫੀ ਚਾਹੁੰਦੇ ਆ, ਫਿਰ ਤੁਹਾਡੇ ਵਾਸਤੇ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਪੰਜ ਚਾਰ ਹਜ਼ਾਰ ਦਿਨਾਂ ਵਾਸਤੇ। ਤੇ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਜਰੂਰ ਦੱਸਿਆ ਕਰੋ, ਕੋਈ ਸੁਝਾਅ ਹੁੰਦਾ ਬਾਈ ਜੀ ਸਿਰ ਮੱਥੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।